ਇਜ਼ਰਾਈਲ ਅਤੇ ਹਮਾਸ ਗਾਜ਼ਾ ਵਿੱਚ ਜੰਗ ਖਤਮ ਕਰਨ ਲਈ ਹੋਣਗੀ ਸਹਿਮਤੀ, ਟਰੰਪ ਨੇ ਦਿੱਤੇ ਬਿਆਨ। ਇਜ਼ਰਾਈਲ ਅਤੇ ਗਾਜ਼ਾ ਨੇ ਵਿੱਚ ਲੱਗੀ ਦੋ ਸਾਲਾਂ ਤੋਂ ਜਿਹੜੀ ਜੰਗ ਚੱਲਦੀ ਆ ਰਹੀ ਹੈ, ਉਸ ਦਾ ਖਤਮ ਹੋਣ ਦਾ ਸ਼ਾਇਦ ਸਮਾਂ ਆ ਗਿਆ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਸ ਸਮਝੌਤੇ ਦੇ ਤਹਿਤ ਕੁਝ ਕੈਦੀਆਂ ਅਤੇ ਬੰਦਿਆਂ ਨੂੰ ਰਿਹਾ ਕਰ ਦਿੱਤਾ ਜਾਵੇਗਾ। ਟਰੰਪ ਨੇ ਆਪਣੇ ਇੱਕ ਲਿਖਤੀ ਬਿਆਨ ਵਿੱਚ ਕਿਹਾ ਕਿ ਜਲਦ ਹੀ ਸਾਰੇ ਬੰਦਿਆਂ ਨੂੰ ਰਿਹਾ ਕਰ ਦਿੱਤਾ ਜਾਵੇਗਾ ਅਤੇ ਇਜ਼ਰਾਈਲ ਆਪਣੀ ਸੈਨਾਵਾਂ ਨੂੰ ਗਾਜ਼ਾ ਤੋਂ ਵਾਪਸ ਬੁਲਾ ਲਵੇਗਾ। ਇਸ ਦੇ ਨਾਲ ਹੀ ਟਰੰਪ ਨੇ ਕਿਹਾ ਕਿ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਉਹ ਜਲਦ ਹੀ ਆਪਣੇ ਸਾਰੇ ਲੋਕਾਂ ਨੂੰ ਘਰ ਲਿਆਉਣ ਵਿੱਚ ਕਾਮਯਾਬ ਹੋਣਗੇ। ਹਮਾਸ ਨੇ ਵੀ ਇੱਕ ਗੱਲ ਦਾ ਜਿਹੜਾ ਇਸ਼ਾਰਾ ਕੀਤਾ ਹੈ ਕਿ ਉਹ ਗਾਜ਼ਾ ਵਿੱਚ ਜੰਗ ਖਤਮ ਕਰਦੇ ਇਜ਼ਰਾਈਲ ਫੌਜ ਨੂੰ ਉੱਥੋਂ ਕੱਢਣ ਦੇ ਵਿੱਚ ਮਦਦਗਾਰ ਗਾਜ਼ਾ ਪਹੁੰਚਾ ਸਕਣਗੇ। ਇਸ ਦੇ ਨਾਲ ਹੀ ਸਮਝ ਸਮਝਿਆ ਜਾ ਸਕਦਾ ਹੈ ਕਿ ਰਾਜ਼ੀਨਾਮਾ ਵੀ ਹੋ ਸਕਦਾ ਹੈ। ਹਮਾਸ ਨੇ ਟਰੰਪ ਅਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਵੀ ਰਜ਼ਾਮੰਦੀ ਦਿਖਾਈ ਹੈ, ਜੋ ਕਿ ਕਈ ਚੀਜ਼ਾਂ ਤੋਂ ਘਿਰੀਆਂ ਹੋਈਆਂ ਨੇ, ਤੇ ਇਹ ਸਮਝੌਤਾ ਕਿਤੇ ਨਾ ਕਿਤੇ ਇਸ ਜੰਗ ਨੂੰ ਖਤਮ ਕਰ ਦੇਵੇਗਾ। ਸਮਝੌਤਾ ਮੁਤਾਬਿਕ ਹਮਾਸ ਇਸ ਹਫ਼ਤੇ ਦੇ ਅੰਤ ਵਿੱਚ ਵੀਹ ਬੰਦਿਆਂ ਨੂੰ ਰਿਹਾ ਕਰ ਦਿੱਤਾ ਜਾਵੇਗਾ ਤੇ ਇਸ ਦੇ ਨਾਲ ਹੀ ਇਜ਼ਰਾਈਲ ਫੌਜ ਗਾਜ਼ਾ ਨੂੰ ਛੱਡ ਕੇ ਚਲੀ ਜਾਵੇਗੀ। ਦੋ ਸਾਲ ਤੋਂ ਚੱਲ ਰਹੀ ਇਹ ਜੰਗ ਕਿਤੇ ਨਾ ਕਿਤੇ ਖਤਮ ਹੁੰਦੀ ਦਿਖਾਈ ਦੇ ਰਹੀ ਹੈ।